ਸਾਰਿਆਂ ਨੂੰ ਜੈ ਮਸੀਹ ਕੀ। ਆਓ ਆਪਾਂ ਪ੍ਰਭੂ ਦੀ ਮਹਿਮਾ ਦੇ ਲਈ ਗੀਤ ਗਾਵਾਂਗੇ। ਸਾਡਾ ਤੰਬੂ ਜਿਹਾ ਘਰ ਭਾਵੇਂ ਡਿੱਗ ਵੀ ਪਵੇ, ਸਾਡਾ ਤੰਬੂ ਜਿਹਾ ਘਰ ਭਾਵੇਂ ਡਿੱਗ ਵੀ ਪਵੇ, ਇੱਕ ਆਸ ਹੈ ਯਹੋਵਾ ਕੋਲੇ ਘਰ ਪਾਉਣ ਦੀ, ਇੱਕ ਆਸ ਹੈ ਯਹੋਵਾ ਕੋਲੇ ਘਰ ਪਾਉਣ ਦੀ। ਇਸ ਦੁਨੀਆ ਤੇ ਭਾਵੇਂ ਸਾਡਾ ਕੁਝ ਨਾ ਰਵੇ, ਇਸ ਦੁਨੀਆ ਤੇ ਸਾਡੇ ਭਾਵੇਂ ਕੁਝ ਨਾ ਰਵੇ, ਇੱਕ ਆਸ ਹੈ ਯਹੋਵਾ ਕੋਲੇ ਘਰ ਪਾਉਣ ਦੀ, ਇੱਕ ਆਸ ਹੈ ਯਹੋਵਾ ਕੋਲੇ ਘਰ ਪਾਉਣ ਦੀ। ਬਿਨਾਂ ਹੱਥ ਲਾਏ ਉਹ ਬਣਾਇਆ ਏ ਗਿਆ, ਸੋਨੇ ਨਾਲ ਜਿਹੜਾ ਉਹ ਸਜਾਇਆ ਏ ਗਿਆ। ਬਿਨਾਂ ਹੱਥ ਲਾਏ ਜਿਹੜਾ ਉਹ ਬਣਾਇਆ ਏ ਗਿਆ, ਸੋਨੇ ਨਾਲ ਜਿਹੜਾ ਉਹ ਸਜਾਇਆ ਏ ਗਿਆ। ਰਹਿਣਾ ਖੁਸ਼ ਉੱਥੇ, ਚਿੰਤਾ ਨਾ ਦੁਖੀ ਹੋਣ ਦੀ, ਰਹਿਣਾ ਖੁਸ਼ ਉੱਥੇ, ਚਿੰਤਾ ਨਾ ਦੁਖੀ ਹੋਣ ਦੀ। ਇੱਕ ਆਸ ਹੈ ਯਹੋਵਾ ਕੋਲੇ ਘਰ ਪਾਉਣ ਦੀ, ਇੱਕ ਆਸ ਹੈ ਯਹੋਵਾ ਕੋਲੇ ਘਰ ਪਾਉਣ ਦੀ। ਸਾਡਾ ਤੰਬੂ ਜਿਹਾ ਘਰ ਭਾਵੇਂ ਡਿੱਗ ਵੀ ਪਵੇ, ਸਾਡਾ ਤੰਬੂ ਜਿਹਾ ਘਰ ਭਾਵੇਂ ਡਿੱਗ ਵੀ ਪਵੇ, ਇੱਕ ਆਸ ਹੈ ਯਹੋਵਾ ਕੋਲੇ ਘਰ ਪਾਉਣ ਦੀ, ਇੱਕ ਆਸ ਹੈ ਯਹੋਵਾ ਕੋਲੇ ਘਰ ਪਾਉਣ ਦੀ। ਇਸ ਦੁਨੀਆ ਤੇ ਭਾਵੇਂ ਸਾਡਾ ਕੁਝ ਨਾ ਰਵੇ, ਇਸ ਦੁਨੀਆ ਤੇ ਸਾਡਾ ਭਾਵੇਂ ਕੁਝ ਨਾ ਰਵੇ, ਇੱਕ ਆਸ ਹੈ ਯਹੋਵਾ ਕੋਲੇ ਘਰ ਪਾਉਣ ਦੀ, ਇੱਕ ਆਸ ਹੈ ਯਹੋਵਾ ਕੋਲੇ ਘਰ ਪਾਉਣ ਦੀ। ਜਿੰਨਾ ਚਿਰ ਇਹ ਸਰੀਰ ਸਾਡਾ ਨਹੀਂ ਮਰਦਾ, ਓਨਾ ਚਿਰ ਨਾ ਪਤਾ ਏ ਸਾਨੂੰ ਉਸ ਘਰ ਦਾ। ਉਹ ਜਿੰਨਾ ਚਿਰ ਸਾਡਾ ਸਰੀਰ ਨਹੀਂ ਮਰਦਾ, ਓਨਾ ਚਿਰ ਨਾ ਪਤਾ ਏ ਸਾਨੂੰ ਉਸ ਘਰ ਦਾ। ਰਹਿਣਾ ਖੁਸ਼ ਉੱਥੇ, ਚਿੰਤਾ ਨਾ ਦੁਖੀ ਹੋਣ ਦੀ, ਰਹਿਣਾ ਖੁਸ਼ ਉੱਥੇ, ਚਿੰਤਾ ਨਾ ਦੁਖੀ ਹੋਣ ਦੀ। ਇੱਕ ਆਸ ਹੈ ਯਹੋਵਾ ਕੋਲੇ ਘਰ ਪਾਉਣ ਦੀ, ਇੱਕ ਆਸ ਹੈ ਯਹੋਵਾ ਕੋਲੇ ਘਰ ਪਾਉਣ ਦੀ। ਸਾਡਾ ਤੰਬੂ ਜਿਹਾ ਘਰ ਭਾਵੇਂ ਡਿੱਗ ਵੀ ਪਵੇ, ਸਾਡਾ ਤੰਬੂ ਜਿਹਾ ਘਰ ਭਾਵੇਂ ਡਿੱਗ ਵੀ ਪਵੇ, ਇੱਕ ਆਸ ਹੈ ਯਹੋਵਾ ਕੋਲੇ ਘਰ ਪਾਉਣ।
ਦੀ, ਇੱਕ ਆਸ ਹੈ ਯਹੋਵਾ ਕੋਲੇ ਘਰ ਪਾਉਣ ਦੀ। ਇਸ ਦੁਨੀਆ ਤੇ ਭਾਵੇਂ ਸਾਡਾ ਕੁਝ ਨਾ ਰਵੇ, ਇਸ ਦੁਨੀਆ ਤੇ ਸਾਡਾ ਭਾਵੇਂ ਕੁਝ ਨਾ ਰਵੇ, ਇੱਕ ਆਸ ਹੈ ਯਹੋਵਾ ਕੋਲੇ ਘਰ ਪਾਉਣ ਦੀ, ਇੱਕ ਆਸ ਹੈ ਯਹੋਵਾ ਕੋਲੇ ਘਰ ਪਾਉਣ ਦੀ। ਇਸ ਧਰਤੀ ਦੇ ਘਰ ਵਿੱਚ ਹੋ ਕੇ ਪਰਦੇ, ਰਹਿੰਦੇ ਦੁਖੀ ਪਰੇਸ਼ਾਨੀਆਂ ਦੇ ਨਾਲ ਲੜਦੇ। ਇਸ ਧਰਤੀ ਦੇ ਘਰ ਵਿੱਚ ਹੋ ਕੇ ਪਰਦੇ, ਰਹਿੰਦੇ ਦੁਖੀ ਪਰੇਸ਼ਾਨੀਆਂ ਦੇ ਨਾਲ ਲੜਦੇ। ਇੱਕੋ ਬੋਲੀ ਉੱਥੇ ਇਹੋ ਹਾਲੇਲੂਇਆ ਗਾਉਣ ਦੀ, ਇੱਕੋ ਬੋਲੀ ਉੱਥੇ ਇਹੋ ਹਾਲੇਲੂਇਆ ਗਾਉਣ ਦੀ। ਸਿੱਕ ਆਸ ਹੈ ਯਹੋਵਾ ਕੋਲੇ ਘਰ ਪਾਉਣ ਦੀ, ਇੱਕ ਆਸ ਹੈ ਯਹੋਵਾ ਕੋਲੇ ਘਰ ਪਾਉਣ ਦੀ। ਸਾਡਾ ਤੰਬੂ ਜਿਹਾ ਘਰ ਭਾਵੇਂ ਡਿੱਗ ਵੀ ਪਵੇ, ਸਾਡਾ ਤੰਬੂ ਜਿਹਾ ਘਰ ਭਾਵੇਂ ਡਿੱਗ ਵੀ ਪਵੇ, ਇੱਕ ਆਸ ਹੈ ਯਹੋਵਾ ਕੋਲੇ ਘਰ ਪਾਉਣ ਦੀ, ਇੱਕ ਆਸ ਹੈ ਯਹੋਵਾ ਕੋਲੇ ਘਰ ਪਾਉਣ ਦੀ। ਇਸ ਦੁਨੀਆ ਤੇ ਭਾਵੇਂ ਸਾਡਾ ਕੁਝ ਨਾ ਰਵੇ, ਇਸ ਦੁਨੀਆ ਤੇ ਸਾਡਾ ਭਾਵੇਂ ਕੁਝ ਨਾ ਰਵੇ, ਇੱਕ ਆਸ ਹੈ ਯਹੋਵਾ ਕੋਲੇ ਘਰ ਪਾਉਣ ਦੀ, ਇੱਕ ਆਸ ਹੈ ਯਹੋਵਾ ਕੋਲੇ ਘਰ ਪਾਉਣ ਦੀ। ਆਮੀਨ।